ਲੁਧਿਆਣਾ ਦੇ ਹਲਕਾ ਪੂਰਬੀ ਚ ਕਾਂਗਰਸ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਸਾਬਕਾ ਕੌਂਸਲਰ ਕਾਂਗਰਸੀ ਆਗੂ ਹੈਪੀ ਰਿੰਦਾਵਾ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਸਮੇਤ ਭਾਜਪਾ 'ਚ ਸ਼ਾਮਲ ਹੋ ਗਏ। ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਅਗਵਾਈ ਹੈ ਟਿੱਬਾ ਰੋਡ ਵਿਖੇ ਰੱਖੇ ਗਏ ਇੱਕ ਸਮਾਗਮ ਦੌਰਾਨ ਕਾਂਗਰਸੀ ਆਗੂ ਰੰਧਾਵਾ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਭਾਜਪਾ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਇਸ ਮੌਕੇ ਤੇ ਪਾਰਟੀ 'ਚ ਸਵਾਗਤ ਕਰਦੇ ਹੋਏ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਨੀਤ ਅਤੇ ਨੀਤੀ ਸਾਫ਼ ਨਹੀਂ ਹੈ ਪਾਰਟੀ ਅੰਦਰ ਜਿੱਥੇ ਵਰਕਰਾਂ ਦੀ ਸੁਣਵਾਈ ਨਹੀਂ ਹੈ ਉੱਥੇ ਹੀ ਆਪਸੀ ਗੁੱਟਪਾਜੀ ਕਾਰਨ ਪਾਰਟੀ ਪਿੱਛੜ ਗਈ ਹੈ ਜਿਸ ਕਾਰਨ ਵਰਕਰਾਂ ਦਾ ਮੂਹ ਕਾਂਗਰਸ ਪਾਰਟੀ ਤੋਂ ਪੰਗ ਹੋ ਚੁੱਕਿਆ ਹੈ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਦੇਖੋ ਇੱਕ ਬਹੁਤ ਬੜੀ ਰੈਲੀ ਹੈ ਜਿਹੜੀ ਕੱਲੀ মিডিਆ ਤੇ ਪ੍ਰੈਸ ਵਾਲਿਆਂ ਦੀ ਰੱਖਣੀ ਆ ਪੂਰੀ ਜਿਹੜਾ ਇੰਨੀ ਇੰਨਾ ਜਿੰਨਾ ਪਿਆਰ মিডিਆ ਵਾਲੇ ਸਤਿਕਾਰ ਦਿੰਦੇ ਆ ਮੈਂ ਸਮਝਦਾ ਤੇ ਜਿੱਡੇ ਸ਼ਹਿਰ ਦੇ ਮੁਤਾਬਕ ਆ ਮੈਨੂੰ ਲੱਗਦਾ ਵੀ ਵੱਡੀ ਛੋਟੀ ਨਹੀਂ ਵੱਡੀ ਰੈਲੀ ਪਰਮਾਤਮਾ ਦੀ ਕਿਰਪਾ ਨਾਲ ਕੱਲੀ মিডিਆ ਦੇ ਸਾਥੀਆਂ ਨਾਲ ਹੋ ਸਕਦੀ ਆ ਇੰਨੀ ਗਰਮੀ 'ਚ ਇੰਨੇ ਲੇਟ ਤੁਸੀਂ ਸਾਰੇ ਖੜੇ ਰਹੇ ਨੇ ਮੈਂ ਤਾਂ ਹੈਰਾਨ ਆ ਤੁਹਾਨੂੰ ਤੁਸੀਂ ਹਰ ਨੂੰ ਕਵਰ ਕਰਨਾ ਹੁੰਦਾ ਨਾਲੇ ਤੁਸੀਂ ਹਰ ਲੋਕਾ ਹਰ ਇਨਸੀਡੈਂਸ ਤੁਸੀਂ ਕਵਰ ਕਰਨਾ ਵੀ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਆ ਅੱਜ ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਮਾਨ ਸਾਹਿਬ ਵੱਲੋਂ ਤੇ ਬਾਕੀ ਸਾਰੀ ਟੀਮ ਬੀਜੇਪੀ ਦੀ ਜਿਹੜੀ ਬੈਠੀ ਆ ਤੇ ਮੇਰੇ ਵੱਲੋਂ ਅੱਜ ਬਹੁਤ ਹੀ ਇੰਪੋਰਟੈਂਟ ਦੇਣਾ ਮੇਰੀ ਮੈਂ ਇਹ ਕਹਿ ਸਕਦਾ ਵੀ ਜਦੋਂ ਮੈਂ ਕਾਂਗਰਸ 'ਚ ਵੀ ਸੀ ਕਿਉਂਕਿ ਕੱਲ ਹੀ ਮੈਂ ਆਇਆ ਤੇ ਜੇ ਈਸਟ ਦੇ ਵਿੱਚ ਜੀ ਨੇ ਡਿਵੈਲਪਮੈਂਟ ਦਾ ਕੰਮ ਕੀਤਾ ਜਿਨੇ ਕਾਰਪੋਰੇਸ਼ਨ 'ਚ ਜੀ ਜਾਨ ਨਾਲ ਕੰਮ ਕੀਤਾ ਤੇ ਉਹ ਰੰਧਾਵਾ ਪਰਿਵਾਰ ਹੈਪੀ ਰੰਧਾਵਾ ਇਹਨਾਂ ਦੇ ਘਰ ਦੇ ਅੱਜ ਹੀ ਦੱਸਿਆ ਵੀ 30 ਕਰੋੜ ਰੁਪਈਆ ਲਾਇਆ ਤੇ ਇਸ ਕਰਕੇ ਅੱਜ ਅਸੀਂ ਇਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦਾਂ ਕਿਉਂ ਕੀ ਮੈਂ ਇਹ ਨਹੀਂ ਕਹਿੰਦਾ ਬਹੁਤ ਗੱਲਾਂ ਲੋਕ ਕਰਨਗੇ ਕਰਦੇ ਰਹਿਣਗੇ ਕਰਦੇ ਆ ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ ਤੇ ਅੱਜ ਇਹਨਾਂ ਨੇ ਪਾਰਟੀ ਬੀਜੇਪੀ ਨੂੰ ਚੁਣਿਆ ਮੇਰੀ ਜਦੋਂ ਇਹਨਾਂ ਨਾਲ ਗੱਲ ਹੋਈ ਤੇ ਇਹਨਾਂ ਨੇ ਇੱਕੋ ਗੱਲ ਕਹੀ ਵੀ ਮੇਰਾ ਮਕਸਦ ਸਿਰਫ ਕੰਮ ਤੇ ਡਿਵੈਲਪਮੈਂਟ ਆ ਤੇ ਅਮਨ ਸ਼ਾਂਤੀ ਆ ਜੋ ਪੰਜਾਬ ਚ ਇੱਕ ਇੱਕ ਮਾਹੌਲ ਜਿਹੜੀ ਆਮ ਆਦਮੀ ਪਾਰਟੀ ਨੇ ਬਣਾਇਆ ਹੋਇਆ ਔਰੇ ਲੁੱਟ ਖੋਹ ਦਾ ਗੈਂਗਸਟਰਵਾਦ ਦਾ ਕੋਈ ਹਾਲਾਤ ਹਾਲਾਤ ਨਹੀਂ ਕਿ ਸ਼ਰਾਬ ਜਿਹੜੀ ਆ ਥੌਂ ਥੌਂ ਤੋਂ ਕਿਵੇਂ ਦੇਸੀ ਆ ਜਿਹੜੀ ਉਹ ਮਿਲਟਰੀ ਆ ਲੋਕ ਕਿਵੇਂ ਇਸ ਤਰੀਕੇ ਨਾਲ ਮਰ ਰਹੇ ਆ ਚਿੱਟੇ ਨਾਲ ਮਰ ਰਹੇ ਆ ਆ ਖਾਸ ਤਰ ਤੇ ਜੇ ਆਪਾਂ ਈਸ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਔਰੇ ਗੁੰਡਾਗਰਦੀ ਕਿਸੇ ਦੇ ਪਲਾਟ ਕਿਸੇ ਦੇ ਕੁਸ਼ ਕਿਸੇ ਨੂੰ ਕੋਈ ਐਨਓਸੀ ਨਹੀਂ ਮਿਲਦੀ ਕੋਈ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਕੋਈ ਕਿਸੇ ਨੂੰ 1000 ਰੁਪਏ ਜਿਹੜਾ ਕੀਤਾ ਸੀ ਉਹ ਨਹੀਂ ਕਿਸੇ ਨੂੰ ਵੀ ਕੋਈ ਵੀ ਚੀਜ਼ ਨਹੀਂ ਗਈ ਉਹਨੂੰ ਦੇਖਦੇ ਹੋਏ ਕਾਂਗਰਸ ਕਾਂਗਰਸ ਤਾਂ ਮੈਂ ਸੱਚੀ ਗੱਲ ਕਹਾਂ ਮੈਂ ਐਵੇਂ ਗਲਤ ਨਹੀਂ ਕਹਿੰਦਾ ਕਾਂਗਰਸ ਤਾਂ ਕਿਤੇ ਰਹੀ ਨਹੀਂ ਗਈ ਅਸੀਂ ਕਾਂਗਰਸ ਇਹ ਜਰੂਰ ਸੀ ਪਰ ਕਾਂਗਰਸ ਕਿਤੇ ਰਹੀ ਨਹੀਂ ਸੀ ਸਾਰੇ ਦੇਸ਼ ਕਾਂਗਰਸ ਜਿਹੜੀ ਆ ਉਹ ਖਤਮ ਹੋ ਗਈ ਆ ਤੇ ਜਿਹੜੇ ਲੀਡਰ ਨੇ ਉਹ ਵੀ ਐਸੇ ਲੀਡਰ ਨੇ ਜਿਹੜੇ ਕਾਂਗਰਸ ਪਾਰਟੀ ਦੇ ਜਿਨ੍ਹਾਂ ਕੋਲ ਸੱਤਾ ਹੈ ਜਿਨ੍ਹਾਂ ਨੂੰ ਗਰਾਸ ਰੂਟ ਤੇ ਉਹਨਾਂ ਨੂੰ ਪਤਾ ਹੀ ਨਹੀਂ ਉਹ ਸਿਰਫ ਸੱਤਾ ਹੀ ਉਸੇ ਨਸ਼ੇ 'ਚ ਉਹ ਆਪਣੇ ਆਪ ਨੂੰ ਚੀਫ ਮਿਨਿਸਟਰ ਬਣਦੇ ਉਹਦੀ ਲੜਾਈ 'ਚ ਫਿਰੀ ਜਾਂਦੇ ਆ ਚਾਹੇ ਉਹਦੇ ਵਿੱਚ ਬਾਜਵਾਦ ਸਾਹਿਬ ਲਾ ਲੋ ਚਾਹੇ ਉਹਦੇ ਵਿੱਚ ਸਿੱਧੂ ਸਾਹਿਬ ਸੀਗੇ ਚਾਹੇ ਉਹਦੇ ਵਿੱਚ ਚੰਨੀ ਸਾਹਿਬ ਸੀ ਚਾਹੇ ਉਹ ਸੁਖਵਿੰਦਰ ਰੰਧਾਵਾ ਸਾਹਿਬ ਸੀ ਇਹ ਕਦੇ ਵੀ ਇਹਨਾਂ ਦੇ ਕਦੇ ਮੂੰਹ ਇਕੱਠੇ ਨਹੀਂ ਦੇਖੋਗੇ ਤੁਸੀਂ ਇੱਥੇ ਇੰਨਾ ਡਿਸਪਲਿਨ ਆ ਯਾਰ ਪਾਰਟੀ ਵਰਕਰ ਤੋਂ ਕਾਰਕਿਰਤਾ ਤੋਂ ਲੈ ਕੇ ਮੰਡਲ ਪ੍ਰਧਾਨ ਤੋਂ ਲੈ ਕੇ ਸਰਕਲ ਪ੍ਰਧਾਨ ਤੋਂ ਸਬ ਸਰਕਲ ਤੋਂ ਲੈ ਕੇ ਸਟੇਟ ਬੋਡੀ ਤੋਂ ਲੈ ਕੇ ਬੇਸ਼ ਦੇ ਜਿਹੜੇ ਮਹਾ ਮੰਤਰੀ ਨੇ ਉਹਨਾਂ ਤੱਕ ਇੱਕੋ ਲਾਈਨ ਚ ਪਰੋਏ ਹੋਏ ਆ ਤੇ ਮੈਂ ਹੈਰਾਨ ਹੋ ਗਿਆ ਦੋ ਦਿਨ ਚ ਦੇਖ ਕੇ ਵੀ ਇੰਨਾ ਡਿਸਪਲਾਈਨ ਇੰਨਾ ਤਾਂ ਸਕੂਲ ਦੇ ਵਿੱਚ ਜਿਹੜੇ ਆ ਉਹ ਇੰਨਾ ਡਿਸਪਲਾਈਨ ਜਸ ਕਾਲਜ ਚ ਨਹੀਂ ਹੁੰਦਾ ਜੋ ਭਾਜਪਾ ਪਾਰਟੀ ਚ ਡਿਸਪਲਾਈਨ ਆ ਤੇ ਇਹ ਚੀਜ਼ਾਂ ਨੂੰ ਦੇਖ ਕੇ ਹੋਏ ਹੈਪੀ ਰੰਧਾਵਾ ਜੀ ਨੇ ਅੱਜ ਫੈਸਲਾ ਕੀਤਾ ਤੇ ਲੜੀ ਆ ਜੇ ਪ੍ਰਧਾਨ ਮੰਤਰੀ ਜੀ ਜਿਹੜਾ ਕੰਤੇ ਲਿਖਿਆ ਬੀ ਮੋਦੀ ਸਾਹਿਬ ਦੀ ਸਰਕਾਰ ਦੁਆਰਾ ਬਣ ਰਹੀ ਆ ਤੇ ਅਸੀਂ ਕੀ ਮਾਹ ਮਾਰੇ ਆ ਜੀ ਕਿਸੇ ਨੇ ਪੰਜਾਬ ਵਾਲਿਆਂ ਨੇ ਵੀ ਸਾਡਾ ਕਿਉਂ ਨਾ ਡਬਲ ਇੰਜਨ ਦੀਆਂ ਸਰਕਾਰਾਂ ਉਰੇ ਚੱਲਣ ਜੇ ਯੂਪੀ ਬਿਹਾਰ ਵਰਗੇ ਜਿਨ੍ਹਾਂ ਨੂੰ ਕਿਸੇ ਵੇਲੇ ਮਾਰੂ ਸਟੇਟ ਕਹਿੰਦੇ ਸੀ ਅੱਜ ਉਹ ਇੱਥੋਂ ਇੰਡਸਟਰੀ ਜਾ ਕੇ ਉੱਥੇ ਜਾ ਰਹੀ ਆ ਤੇ ਅਸੀਂ ਕਿਉਂ ਨਾ ਉਹਦੇ ਵਿੱਚ ਯੋਗਦਾਨ ਪਾਈਏ ਅਸੀਂ ਆਪਣੇ ਕਿਸਾਨਾਂ ਨੂੰ ਕਿਉਂ ਨਾ ਤਕੜਾ ਕਰੀਏ ਅਸੀਂ ਆਪਣੀ ਇੰਡਸਟਰੀ ਨੂੰ ਮਜ਼ਦੂਰਾਂ ਨੂੰ ਐਮ ਐਸ ਐਮ ਐਮਈ ਨੂੰ ਛੋਟੇ ਦੁਕਾਨਦਾਰਾਂ ਨੂੰ ਉਹਨਾਂ ਨੂੰ ਕਿਉਂ ਨਾ ਤਕੜਾ ਕਰੀਏ ਉਸ ਲੈਵਲ ਤੋਂ ਉਹ ਸਹੀ ਬੰਦੇ ਜਿਹੜੇ ਆ ਇਸ ਵੇਲੇ ਜਿਹੜਾ ਕਿਉਂਕਿ ਦੇਸ਼ ਵਿਕਸਿਤ ਬਾ ਜਿਹੜਾ ਜਿਹੜਾ ਦੇਸ਼ ਆ ਵਿਕਸਿਤ ਭਾਰਤ ਬਣ ਜਾ ਰਿਹਾ ਪੰਜਵੇਂ ਤੋਂ ਤੀਜੇ ਨੰਬਰ ਤੇ ਤੇ ਅਸੀਂ ਪੰਜਾਬ ਨੇ ਥੋੜੀ ਉਹ ਚ ਕਮਜ਼ੋਰ ਰਹਿਣਾ ਹੈ ਤੇ ਉਹ ਇਸ ਕੜੀ ਦੇ ਵਿੱਚ ਬਿਗੈਰ ਕਿਸੇ ਕੋਈ ਕੁਸ਼ ਗੱਲ ਕਰੀ ਜਾਵੇ ਬਿਗੈਰ ਕਿਸੇ ਲਾਲਚ ਦੇ ਬਿਗੈਰ ਕਿਸੇ ਕੋਈ ਆਪਣੇ ਵੱਲੋਂ ਗੱਲ ਵੀ ਮੇਰਾ ਆ ਚੀਜ਼ ਮੇਰੀ ਕਰਿਓ ਜੀ ਮੈਂ ਨਾ ਨਿਸ਼ਕਾਮ ਸੇਵਾ ਕਰਨ ਲਈ ਹੈਪੀ ਰੰਦਾਵਾ ਜਿਹਨੇ ਤਮਨ ਸਾਹਿਬ ਤੇ ਸਾਰੀ ਪਾਰਟੀ ਨੇ ਜੁਆਇਨ ਕਰਾਇਆ ਪਰ ਸਾਨੂੰ ਪਤਾ ਹੈ ਵੀ ਇਹਨਾਂ ਦੀ ਕੈਪੈਸਿਟੀ ਕੀ ਆ ਥੱਲਿਓਂ ਲੈ ਕੇ ਕਾਉਂਸਲਰ ਤੋਂ ਲੈ ਕੇ ਐਮਐਲਏ ਤੋਂ ਲੈ ਕੇ ਐਮਪੀ ਤੱਕ ਜਿਹੜਾ ਉਹ ਭਾਜਪਾ ਦਾ ਅਗਲੀ ਇੱਕ ਲੜੀ ਬਣੇਗੀ ਲੋਕ ਬਣਾਉਣ ਨੂੰ ਬੈਠੇ ਆ ਤੇ ਭਾਜਪਾ ਨੇ ਪਹਿਲੀ ਵਾਰ ਇਲੈਕਸ਼ਨ ਆ ਜਿਹੜੀ ਇਕੱਲੇ ਲੜਨਾ ਅੱਜ ਤੱਕ ਜਿਹੜਾ ਬਾਦਲ ਅਕਾਲੀ ਦਲ ਸੀ ਉਹ ਇੱਕ ਭਾਰ ਢੋਰੇ ਸੀ ਇੱਕ ਉਹ ਵੱਡੇ 파ਟਨਰ ਜੋ ਮਰਜ਼ੀ ਕਰਦੇ ਸੀ ਭਾਜਪਾ ਨੂੰ ਜਿਹੜਾ ਜਿਹੜੀ ਮਾੜੀ ਚੀਜ਼ ਉਹ ਭਾਜਪਾ ਤੇ ਸਿੱਟ ਦੇਣੀ ਮਲਾਈ ਲਾ ਕੇ ਆਪ ਲੈ ਜਾਂਦੇ ਸੀ ਹੁਣ ਬੀਜੇਪੀ ਕੱਲੀ ਹਰ ਚੰਗੀ ਗੱਲ ਆ ਜਿਹੜੀ ਉਹ ਬੀਜੇਪੀ ਦਾ ਜੋ ਸੁਪਨਾ ਹੈ ਮੋਦੀ ਸਾਹਿਬ ਦਾ ਸੁਪਨਾ ਹੈ ਉਹ ਪੰਜਾਬ ਦੇ ਵਿੱਚ ਸੱਚ ਕਰਾਂਗੇ ਉਹ ਹੋ ਤਦ ਹੋ ਸਕਦਾ ਹੈ ਵੀ ਥੱਲੇੋਂ ਵਾਰਡ ਤੋਂ ਕਾਉਂਸਲਰ ਲੈਵਲ ਤੋਂ ਲੈ ਕੇ ਉੱਤੇ ਪ੍ਰਾਈਮ ਮਿਨਿਸਟਰ ਤੱਕ ਇੱਕ ਹੋਣ ਤੇ ਉਹ ਇੱਕ ਅਸੀਂ ਅੱਜ ਸ਼ੁਰੂਆਤ ਕਰ ਕਰਤੀ ਆ ਪਹਿਲਾਂ ਵੀ ਕਾਉਂਸਲਰ ਬਹੁਤਨੇ ਬੀਜੇਪੀ ਦੇ ਚੰਗਾ ਕੰਮ ਕਰ ਰਹੇ ਆ ਉਸ ਲੜੀ ਦੇ ਵਿੱਚ ਇੱਕ ਹੋਰ ਜਿਹੜਾ ਹੀਰਾ ਏ ਉਹ ਅੱਜ ਹੈਪੀ ਰੰਧਾਵਾ ਜੀ ਨੇ ਸ਼ੁਰੂਆਤ ਕੀਤੀ ਆ ਅੱਗੇ ਤਮਨ ਸਾਹਿਬ ਤੇ ਸਾਨੂੰ ਇਸ ਗੱਲ ਦਾ ਪਤਾ ਏ ਅਸੀਂ ਚੰਗੇ ਬੰਦੇ ਇਹ ਨਹੀਂ ਹਰ ਬੰਦੇ ਨੂੰ ਜਿਹੜਾ ਦੇਸ਼ ਦੀ ਸੇਵਾ ਕਰਨ ਲਈ ਆਉਣਾ ਚਾਹੁੰਦਾ ਉਹ ਅਸੀਂ ਪੂਰਾ ਰੋਡ ਮੈਪ ਬਣਾਇਆ ਹੋਇਆ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਚੰਗੇ ਲੋਕ ਨੇ ਹਰ ਪਾਰਟੀਆਂ ਤੋਂ ਉਹ ਬੀਜੇਪੀ ਨੂੰ ਜੁਆਇਨ ਕਰਨਗੇ ਐਜ਼ ਅ ਵਰਕਰ ਕਰੀਕਰਤਾ ਹੋਏ ਵਾਲੇ ਜਿੰਦ ਗੱਲ ਕਿ ਕਈ ਜਿਹੜੇ ਪੁਰਾਣੇ ਕਾਂਗਰਸੀਆਂ ਦੇ ਦਫ਼ਤਰ ਦੇ ਉੱਪਰ ਹੁਣ ਭਗਵੇਂ ਛੱਡੇ ਨਜ਼ਾਰਾ ਰਹੇ ਨੇ ਤੇ ਕੀ ਅਦਾ ਸੰਭੀ ਜਿਹੜਾ ਬਿੱਟੂ ਬਾਣ ਚਲਾਇਆ ਗਿਆ ਬੀਜੇਪੀ ਦੇ ਲੋਕ ਉਹ ਕੈਪਟਨ ਤੇ ਜੱਫਰ ਨਾਲੋਂ ਕਿ ਜ਼ਿਆਦਾ ਵਿਦਵੰਤ ਸਾਬਤ ਹੋਏਗਾ ਖਾਸ ਕਰ ਨੂੰ ਜਿਹੜਾ ਲਈ ਦੇਖੋ ਕੈਪਟਨ ਸਾਹਿਬ ਉਹਨਾਂ ਦੀ ਲੱਗ ਜਗਾ ਜਾਕਰ ਸਾਹਿਬ ਸਾਡੇ ਪ੍ਰਧਾਨ ਨੇ ਪਰ ਤੁਸੀਂ ਇਹ ਜ਼ਰੂਰ ਦੇਖੋਗੇ ਵੀ ਜੋ ਲੀਡਰਸ਼ਿਪ ਨੇ ਹੁਕਮ ਕੀਤਾ ਹੈ ਬਈ 2027 ਤੱਕ ਹਰ ਜਗ੍ਹਾ ਹਰ ਜ਼ਿਲ੍ਹੇ ਚ ਹਰ ਵਿਧਾਨ ਸਭਾ ਹਲਕੇ ਚ ਬੀਜੇਪੀ ਦਾ ਝੰਡਾ ਲਰਾਏਗਾ ਤੇ ਉਹ 27 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸਾਰੇ ਟੀਮ ਇਕੱਠੀ ਹੋ ਕੇ ਉਹ ਝੰਡੇ ਲੜਾ ਕੇ ਦਿਖਾਵਾਂਗੇ ਇਹ ਤਾਂ ਇੱਕ ਇਹਨਾਂ ਨੇ ਸਾਰੀਆਂ ਪਾਰਟੀਆਂ ਰਾਜ ਕਰਨ ਨੂੰ ਇੱਕ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵਰਤ ਰਹੇ ਆ ਇੱਕ ਟੂਲ ਬਣਾਇਆ ਹੋਇਆ ਉਹਨਾਂ ਲਈ ਦਰਵਾਜ਼ੇ ਮੋਦੀ ਸਾਹਿਬ ਦੇ ਫਾਟਕ ਐ ਖੁੱਲੇ ਹੋਣਗੇ ਹਮੇਸ਼ਾ ਵੀ ਜਾ ਕੇ ਆਪਣੀ ਗੱਲ ਕਰਕੇ ਮਨਾ ਕੇ ਜੋ ਕਹਿਆ ਕਰਨਗੇ ਉਹ ਹੋਇਆ ਕਰੂਗਾ ਹਾਂ ਇਹ ਗੱਲ ਕੋਈ ਸ਼ੱਕ ਨਹੀਂ ਵੀ ਕਰਤਾਰਪੁਰ ਸਾਹਿਬ ਲਾਂਗਾ ਉਹ ਤਾਂ ਸਬਦਾ ਨਾ ਉਹ ਕਿਹਨੇ ਲਾਂਗਾ ਖੋਲਿਆ ਉਸੇ ਤਰੀਕੇ ਨਾਲ ਰਾਮ ਮੰਦਿਰ ਧਰਮ ਤੋਤੇ ਤਾਂ ਕੋਈ ਚੀਜ਼ ਨਹੀਂ ਦੋਨੋਂ ਸਭ ਤੋਂ ਵੱਡੀਆਂ ਚੀਜ਼ਾਂ ਨੇ ਉਹ ਨਰਿੰਦਰ ਮੋਦੀ ਜੀ ਨੇ ਕੀਤੀਆਂ ਏ ਤੇ ਇਸ ਕਰਕੇ ਹਰ ਦੇ ਜਿਹੜਾ ਇਹ ਝੰਡਾ ਹੈ ਉਹ ਭਾਜਪਾ ਦਾ ਲੜਾਊਗਾ ਭਗਮਾ ਲੜਾਊਗਾ ਇਹ 'ਚ ਕੋਈ ਵੀ ਸ਼ੱਕ ਨਹੀਂ ਤੁਸੀਂ ਇਹ ਸਹੀ ਕਹਿਆ ਗੱਲ ਇਹ ਤਾਂ ਜਿਹਨੂੰ ਭਾਜਪਾ ਨਹੀਂ ਲੈਣਾ ਚਾਹੁੰਦੀ ਉਹੀ ਰਹਿ ਜਾਊਗਾ